ਸਰ, ਇਹ ਕੀ ਸਟਾਰਟਅਪ ਹੈ ਤੁਹਾਡਾ, ਕਿਹੜੀ ਕਿਹੜੀਆਂ ਚੀਜ਼ਾਂ ਤੁਸੀਂ ਬਣਾਉਂਦੇ ਹੋ ਤੇ ਮਾਰਕੀਟ ਤੋਂ ਤੁਹਾਡੀਆਂ ਚੀਜ਼ਾਂ ਅਲੱਗ ਕਿਸ ਤਰ੍ਹਾਂ ਨੇ?
ਸਰ, ਜੇ ਸਟਾਰਟਅਪ ਦੀ ਗੱਲ ਕਰੀਏ, ਇਹ ਸਾਡਾ ਜੋ ਐਜ਼ ਅ ਵੈਂਚਰ ਹੈਗਾ ਫਰੋਮ ਸਤਾਨਵੇਂ ਹੈਗਾ।
ਹੂੰ।
ਇਹ ਬੇਸਿਕਲੀ ਸਾਡੇ ਫਾਦਰ ਸਾਹਿਬ ਦਾ, ਉਹ ਮੈਡੀਕਲ ਲਾਈਨ ਤੋਂ ਨੇ ਬੈਕਗ੍ਰਾਉਂਡ ਐਂਡ ਅਸੀਂ ਇਸ ਟਾਈਮ ਕੀ ਹੈ more than ten types of honey and honey based products deal ਕਰ ਰਹੇ ਹਾਂ।
ਓਕੇ। ਹੂੰ।
ਜਿੰਨੀ ਵੀ ਅੱਜ ਕੱਲ੍ਹ ਪ੍ਰੋਬਲਮਸ ਆ ਰਹੀਆਂ, ਈਦਰ ਫੈਟੀ ਲੀਵਰ ਹੈਗਾ, ਕਈਆਂ ਨੂੰ ਟ੍ਰਾਈਗਲਿਸਰਾਈਡ ਹਾਈ ਰਹਿੰਦਾ, ਅਸੀਂ ਉਹ ਐਜ਼ ਅ ਮੈਡੀਕਲ ਕਨਸੈਪਟ ਦੇ ਨਾਲ ਹਨੀ ਨੂੰ ਲੈ ਕੇ ਚੱਲ ਰਹੇ
ਹੂੰ। ਠੀਕ ਹੈ। ਸਰ, ਇਹ ਵੀ ਕਿਹਾ ਜਾਂਦਾ ਕਿ ਹਨੀ ਵੀ ਕਾਈਂਡ ਆਫ ਸ਼ੂਗਰ ਹੀ ਹੈ, ਉਹ ਮਿੱਠੇ ਦਾ ਕੰਮ ਉਹਨੇ ਕਰਨਾ ਹੀ ਕਰਨਾ ਹੈ। ਪਰ ਤੁਸੀਂ ਕਿਸ ਤਰ੍ਹਾਂ ਇਹ ਸ਼ੂਗਰ ਨੂੰ ਨਾਲ ਲੈ ਕੇ ਹਨੀ ਨੂੰ ਲੈ ਕੇ ਚੱਲ ਰਹੇ ਹੋ?
ਹਾਂ। ਸਰ, ਜੇ ਮੇਨਲੀ ਗੱਲ ਕਰੀਏ ਆਪਾਂ, ਜੇ ਨੈਚੁਰਲ ਹਨੀ ਹੈਗਾ, ਉਹ ਐਜ਼ ਅ ਹਨੀ ਦੇ ਵਿੱਚ ਇੱਕ ਤਾਂ ਸ਼ੂਕਰੋਸ ਐਂਡ ਫਰਕਟੋਸ ਹੁੰਦਾ, ਗਲੂਕੋਜ਼ ਜਿਹਨੂੰ ਆਪਾਂ ਕਹਿੰਦੇ ਹਾਂ।
ਹੂੰ। ਹੂੰ। ਹੂੰ।
ਹੁਣ ਉਹ ਜਦੋਂ ਆਪਾਂ ਨੂੰ ਦੇਖਣਾ ਪੈਂਦਾ ਹਨੀ ਕਿਹੜਾ ਬੰਦੇ ਲਈ ਕਿਹੜਾ ਬੈਟਰ ਹੈ।
ਹੂੰ।
ਹੁਣ ਜੇ ਡਾਇਬਟਿਕ ਦੀ ਗੱਲ ਕਰੀਏ, ਉਹਨਾਂ ਨੂੰ ਅਸੀਂ ਫਰੋਮ ਲਾਸਟ ਤੇਰਾਂ ਸਾਲ ਤੋਂ ਜਾਮਨ ਹਨੀ ਦੇ ਰਹੇ ਹਾਂ, ਜਿਹਦਾ ਕਿ ਗਲਾਈਸੈਮਿਕ ਇੰਡੈਕਸ ਲੈਵਲ ਨਾਰਮਲ ਨਾਲੋਂ ਘੱਟ ਹੁੰਦਾ।
ਹੂੰ। ਹੂੰ। ਠੀਕ ਹੈ।
ਹੁਣ ਇਹਦਾ ਇੱਕ ਸਾਡਾ ਦਾ ਬੀਫਿਟ ਹਨੀ ਆਉਂਦਾ, ਜਿਹੜਾ ਕਿ ਤੁਸੀਂ ਸੁਣਿਆ ਕਈ ਮਾਰਨਿੰਗ ਦੇ ਵਿੱਚ ਲੈਂਦੇ ਨੇ ਕੋਸੇ ਪਾਣੀ ਦੇ ਵਿੱਚ, ਉਹਨਾਂ ਨੂੰ ਅਸੀਂ ਇਹ ਹਨੀ ਪ੍ਰੋਵਾਈਡ ਕਰਦੇ।
ਹੂੰ। ਹੂੰ। ਠੀਕ ਹੈ।
ਮੇਨਲੀ ਡਿਫਰੈਂਸ ਕੀ ਹੈ, ਕ੍ਰੌਪਸ ਤੇ ਵੇਰੀ ਕਰਦਾ।
ਹੂੰ।
ਹੁਣ ਅਸੀਂ ਹਨੀ ਦੇ ਲਈ ਨਾਰਥ ਇੰਡੀਆ ਦੀ ਸੈਵਨ ਸਟੇਟਸ ਕਵਰ ਕਰਦੇ ਹਾਂ, ਫਰੋਮ ਜੰਮੂ ਕਸ਼ਮੀਰ ਟੂ ਮੁੰਬਈ।
ਠੀਕ ਹੈ।
ਸਾਨੂੰ ਫਲੋਰਾ ਦੇਖਣਾ ਪੈਂਦਾ ਕਿਹੜਾ ਹਨੀ ਕਿਹਦੇ ਤੇ ਬੈਟਰ ਕਰਦਾ।
ਹੂੰ। ਇਹ ਖਾਸੀਅਤ ਕੀ ਹੈ ਜਿਸ ਦੇ ਨਾਲ ਤੁਹਾਡੀ ਪਹਿਚਾਣ ਜਿਹੜੀ ਹੈ ਉਹ ਦਿਨ ਬ ਦਿਨ ਵੱਧ ਰਹੀ ਹੈ?
ਸਰ, ਜੇ ਅੱਜ ਦੇ ਟਾਈਮ ਤੇ ਗੱਲ ਕਰੀਏ, ਇੱਕ ਸਾਡਾ ਹਨੀ ਬੇਸਡ ਗੁਲਕੰਦ ਆਉਂਦਾ, ਜਿਹੜਾ ਕਿ ਐਜ਼ ਅ ਗਟ ਫਿਟਨੈਸ ਦੇ ਲਈ ਜੀ ਫਿਟ ਨੈਚੁਰਲ ਦੇ ਨਾਮ ਤੋਂ ਆਉਂਦਾ।
ਹੂੰ। ਹੂੰ। ਹੂੰ।
ਇਹਦੇ ਵਿੱਚ ਕੀ ਹੈ, ਸਾਡੀ ਡਿਫਰੈਂਟ ਹਰਬਸ ਹੈਗੀਆਂ ਨੇ with honey and rose petals ਦੇ ਨਾਲ, ਜਿਹੜਾ ਕਿ ਅੱਜ ਦੇ ਜਿਹੜਾ ਮੇਨ ਪ੍ਰੋਬਲਮ ਕੀ ਹੈ ਇਮਿਊਨਿਟੀ ਦੀ, ਇਹ ਐਜ਼ ਅ ਉਹਨੂੰ ਬੂਸਟ ਅਪ ਕਰਦਾ ਡੇਲੀ ਬੇਸਿਸ।
ਹੂੰ। ਹੂੰ। ਠੀਕ ਹੈ।
ਇਧਰ ਥਰੋਟ ਇਨਫੈਕਸ਼ਨਸ ਹੋਣਾ, ਇਹ ਐਜ਼ ਅ ਡੇਲੀ ਬੇਸ ਤੇ ਕਹ ਲਓ ਡਾਕਟਰ ਹੈਗਾ ਆਪਣੇ ਕੋਲ।
ਹੂੰ। ਹੂੰ। ਓਕੇ। ਇੱਕ ਹਨੀ ਨੂੰ ਇੱਕ ਮੈਡੀਕਲ ਉਹਨੂੰ ਰੂਪ ਦੇਣ ਦੀ ਕੋਸ਼ਿਸ਼ ਕੀਤੀ ਹੈ ਵੀ ਲੋਕਾਂ ਦੀ ਪ੍ਰੋਬਲਮਸ ਠੀਕ ਕਰਦੀ ਹੈ।
ਯੈਸ ਯੈਸ ਰਾਦਰ then ਕਿ ਨਾਰਮਲੀ ਆਪਾਂ ਨੂੰ ਹੁੰਦਾ ਕਿ just honey once in a while ਕੋਈ ਵੀ ਬੰਦਾ ਲੈਂਦਾ, ਜਿੱਦਾਂ ਸਾਲ ਮਗਰੋਂ ਕਿਸੇ ਨੂੰ ਖੰਘ ਖਰਾਸ਼ ਵਗੈਰਾ ਹੁੰਦੀ, ਹੁਣ ਉਹਨੂੰ ਅਸੀਂ ਐਜ਼ ਅ ਡੇਲੀ ਰੂਟੀਨ ਤੇ ਸ਼ਿਫਟ ਕੀਤਾ ਹੋਇਆ।
ਹਾਂ। ਹੂੰ। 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 ਠੀਕ ਹੈ।
ਯੈਸ, ਤਾਂ ਕਿ ਜੋ ਉਹਦੇ ਨਿਊਟ੍ਰੀਐਂਟਸ ਨੇ, ਐਂਜ਼ਾਈਮਸ ਨੇ, ਉਹ ਸਾਰੇ ਆਪਾਂ ਡੇਲੀ ਕੰਜ਼ਿਊਮ ਕਰ
Jan Hetaishi, टी आर पी नहीं, भरोसा आपका।
ਹਰਿਆਣਾ ਐਂਜਲ ਨੈਟਵਰਕਸ ਦੇ ਵੱਲੋਂ ਇੱਕ ਸਟਾਰਟਅਪਸ ਨੂੰ ਲੈ ਕੇ ਇੱਕ ਇੱਥੇ ਇਵੈਂਟ ਕਰਵਾਇਆ ਜਾ ਰਿਹਾ, ਜਿੱਥੇ ਪੰਜਾਬ ਦੇ ਕਈ ਉਹ ਸਟਾਰਟਅਪਸ ਵਾਲੇ ਨੌਜਵਾਨ ਮੁੰਡੇ ਕੁੜੀਆਂ ਇੱਥੇ ਪਹੁੰਚੇ ਨੇ, ਜਿਨ੍ਹਾਂ ਨੇ ਅ, ਪੰਜਾਬ ਦੇ ਵਿੱਚ ਆਪਣੇ ਇੱਕ ਅਲੱਗ ਤਰ੍ਹਾਂ ਦੇ ਸਟਾਰਟਅਪ ਦੀ ਸ਼ੁਰੂਆਤ ਕੀਤੀ ਹੈ ਤੇ ਜੋ ਅੱਜ ਦੇ ਸਮੇਂ ਦੇ ਵਿੱਚ ਬਹੁਤ ਚੱਲ ਰਿਹਾ। ਤਾਂ ਇੱਕ ਅਮੋਲਕ ਬ੍ਰਾਂਡ ਤੋਂ ਵੀ ਆਪਣਾ ਸਟਾਰਟਅਪ ਲੈ ਕੇ ਇੱਥੇ ਆਏ ਨੇ। ਬਹੁਤ ਤਰ੍ਹਾਂ ਦੀਆਂ ਅ, ਸ਼ਹਿਦ ਜਿਹੜੀਆਂ ਨੇ ਇੱਥੇ ਇਹ ਇਹ ਲੈ ਕੇ ਆਏ ਨੇ, ਤਿਆਰ ਇਹਨਾਂ ਨੇ ਆਪ ਕੀਤੀਆਂ ਹੋਈਆਂ ਨੇ। ਤਾਂ ਇਹਨਾਂ ਦੀ ਖਾਸੀਅਤ ਵੀ ਇਹਨਾਂ ਤੋਂ ਪੁੱਛਾਂਗੇ ਕਿ ਕੀ ਖਾਸੀਅਤ ਹੈ ਇਹਨਾਂ ਦੀ ਅ, ਸ਼ਹਿਦ ਦੇ ਵਿੱਚ ਤੇ ਆਮ ਸ਼ਹਿਦ ਜੋ ਮਾਰਕੀਟ ਦੇ ਵਿੱਚੋਂ ਅਸੀਂ ਲੈਂਦੇ ਹਾਂ ਤੇ ਇਹਨਾਂ ਦੀ ਜੋ ਸ਼ਹਿਦ ਹੈ ਉਸ ਦੇ ਵਿੱਚ ਕੀ ਫਰਕ ਹੈ। ਅ, ਸਾਡੇ ਨਾਲ ਦੋਨੋਂ ਬ੍ਰਦਰਸ ਜਿਹੜੇ ਨੇ ਉਹ ਮੌਜੂਦ ਨੇ, ਗੱਲਬਾਤ ਦੀ ਸ਼ੁਰੂਆਤ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਸਕਦੇ। ਸਰ, ਮੇਰਾ ਨਾਮ ਹੈਗਾ ਸਗਲਦੀਪ ਸਿੰਘ।
ਜੀ।
ਪਹਿਲਾਂ ਤਾਂ ਸਾਰੇ ਜਿੰਨੇ ਵੀ ਸਰੋਤੇ ਨੇ, ਉਹਨਾਂ ਨੂੰ ਐਜ਼ ਅ welcome ਹੈ ਕਿ ਤੁਸੀਂ ਅਮੋਲਕ ਦਾ ਸਾਰਾ ਸਟਾਲ ਦੇਖ ਰਹੇ ਹੋ।
ਜੀ। ਸਰ, ਇਹ ਕੀ ਸਟਾਰਟਅਪ ਹੈ ਤੁਹਾਡਾ, ਕਿਹੜੀ ਕਿਹੜੀਆਂ ਚੀਜ਼ਾਂ ਤੁਸੀਂ ਬਣਾਉਂਦੇ ਹੋ ਤੇ ਮਾਰਕੀਟ ਤੋਂ ਤੁਹਾਡੀਆਂ ਚੀਜ਼ਾਂ ਅਲੱਗ ਕਿਸ ਤਰ੍ਹਾਂ ਨੇ?
ਸਰ, ਜੇ ਸਟਾਰਟਅਪ ਦੀ ਗੱਲ ਕਰੀਏ, ਇਹ ਸਾਡਾ ਜੋ ਐਜ਼ ਅ ਵੈਂਚਰ ਹੈਗਾ, ਫਰੋਮ ਸਤਾਨਵੇਂ ਹੈਗਾ।
ਹੂੰ
ਇਹ ਬੇਸਿਕਲੀ ਸਾਡੇ ਫਾਦਰ ਸਾਹਿਬ ਦਾ, ਉਹ ਮੈਡੀਕਲ ਲਾਈਨ ਤੋਂ ਨੇ ਬੈਕਗ੍ਰਾਉਂਡ, ਐਂਡ ਅਸੀਂ ਇਸ ਟਾਈਮ ਕੀ ਹੈ more than ten types of honey and honey based products deal ਕਰ ਰਹੇ ਹਾਂ।
ਓਕੇ ਹੂੰ
ਜਿੰਨੀ ਵੀ ਅੱਜ ਕੱਲ੍ਹ ਪ੍ਰੋਬਲਮਸ ਆ ਰਹੀਆਂ ਕਿ ਇੱਧਰ ਫੈਟੀ ਲਿਵਰ ਹੈਗਾ, ਕਈਆਂ ਨੂੰ ਟ੍ਰਾਈਗਲਿਸਰਾਈਡ ਹਾਈ ਰਹਿੰਦਾ, ਅਸੀਂ ਉਹ ਐਜ਼ ਅ ਮੈਡੀਕਲ ਕਨਸੈਪਟ ਦੇ ਨਾਲ ਹਨੀ ਨੂੰ ਲੈ ਕੇ ਚੱਲ ਰਹੇ ਹਾਂ।
ਹੂੰ ਠੀਕ ਹੈ ਸਰ, ਇਹ ਵੀ ਕਿਹਾ ਜਾਂਦਾ ਹੈ ਕਿ Honey ਵੀ ਕਾਈਂਡ ਆਫ ਸ਼ੂਗਰ ਹੀ ਹੈ, ਉਹ ਮਿੱਠੇ ਦਾ ਕੰਮ ਉਹਨੇ ਕਰਨਾ ਹੀ ਕਰਨਾ ਹੈ।
ਹਾਂਜੀ
ਤਾਂ ਤੁਸੀਂ ਕਿਸ ਤਰ੍ਹਾਂ ਇਹ ਸ਼ੂਗਰ ਨੂੰ ਨਾ ਲੈ ਕੇ Honey ਨੂੰ ਲੈ ਕੇ ਚੱਲ ਰਹੇ ਹੋ?
ਸਰ, ਜੇ ਮੇਨਲੀ ਗੱਲ ਕਰੀਏ ਆਪਾਂ, ਜੇ ਨੈਚੁਰਲ Honey ਹੈਗਾ, ਉਹ ਐਜ਼ ਅ Honey ਦੇ ਵਿੱਚ ਇੱਕ ਤਾਂ ਸ਼ੂਕਰੋਸ ਐਂਡ ਫਰਕਟੋਸ ਹੁੰਦਾ, ਗਲੂਕੋਜ਼ ਜਿਹਨੂੰ ਆਪਾਂ ਕਹਿੰਦੇ ਨੇ।
ਹੂੰ ਹੂੰ ਹੂੰ
ਹੁਣ ਉਹ ਜਦੋਂ ਆਪਾਂ ਨੂੰ ਦੇਖਣਾ ਪੈਂਦਾ Honey ਕਿਹੜਾ ਬੰਦੇ ਦੇ ਕਿਹੜਾ ਬੈਟਰ ਹੈ।
ਹੂੰ
ਹੁਣ ਜੇ ਡਾਇਬਟਿਕ ਦੀ ਗੱਲ ਕਰੀਏ, ਉਹਨਾਂ ਨੂੰ ਅਸੀਂ ਫਰੋਮ ਲਾਸਟ ਤੇਰਾਂ ਸਾਲ ਤੋਂ ਜਾਮਨ Honey ਦੇ ਰਹੇ ਹਾਂ, ਜਿਹਦਾ ਕਿ ਗਲਾਈਸੈਮਿਕ ਇੰਡੈਕਸ ਲੈਵਲ ਨਾਰਮਲ ਨਾਲੋਂ ਘੱਟ ਹੁੰਦਾ।
ਹੂੰ ਹੂੰ ਠੀਕ ਹੈ।
ਹੁਣ ਇਹਦਾ ਇੱਕ ਸਾਡਾ ਦਾ ਬੀਫਿਟ Honey ਆਉਂਦਾ, ਜਿਹੜਾ ਕਿ ਤੁਸੀਂ ਸੁਣਿਆ ਕਈ ਮਾਰਨਿੰਗ ਦੇ ਵਿੱਚ ਲੈਂਦੇ ਨੇ ਕੋਸੇ ਪਾਣੀ ਦੇ ਵਿੱਚ, ਉਹਨਾਂ ਨੂੰ ਅਸੀਂ ਇਹ Honey ਪ੍ਰੋਵਾਈਡ ਕਰਦੇ ਹਾਂ।
ਹੂੰ ਹੂੰ ਠੀਕ ਹੈ।
ਮੇਨਲੀ ਡਿਫਰੈਂਸ ਕੀ ਹੈ, ਕ੍ਰੌਪਸ ਤੇ ਵੇਰੀ ਕਰਦਾ।
ਹੂੰ
ਹੁਣ ਅਸੀਂ Honey ਦੇ ਲਈ ਨਾਰਥ ਇੰਡੀਆ ਦੀ ਸੱਤ ਸਟੇਟਸ ਕਵਰ ਕਰਦੇ ਹਾਂ, ਫਰੋਮ ਜੰਮੂ ਕਸ਼ਮੀਰ ਟੂ ਯੂਪੀ।
ਹੂੰ ਠੀਕ ਹੈ।
ਸਾਨੂੰ ਫਲੋਰਾ ਦੇਖਣਾ ਪੈਂਦਾ ਕਿਹੜਾ Honey ਕਿਹਦੇ ਤੇ ਬੈਟਰ ਕਰਦਾ।
ਹੂੰ ਹੂੰ
that's why ਅਸੀਂ ਇੱਕ ਬਰੋਸ਼ਰਸ ਲਾਂਚ ਕੀਤੇ ਹੋਏ ਨੇ।
ਹੂੰ
ਇਹਦੇ ਵਿੱਚ ਕੀ ਹੈ, ਅਸੀਂ ਹਰ ਇੱਕ Honey ਦੀ ਐਜ਼ ਅ ਡਿਸਕ੍ਰਿਪਸ਼ਨ ਦੱਸੀ ਹੈ, ਉਹ ਕਿਸ ਦੇ ਉੱਤੇ ਬੈਨੀਫੀਸ਼ੀਅਲ ਹੈ ਐਂਡ ਉਹਦੀ ਕਿੰਨੀ ਕੰਜ਼ੰਪਸ਼ਨ ਆਪਾਂ ਨੂੰ ਰੂਟੀਨ ਦੇ ਵਿੱਚ ਲੈਣੀ ਚਾਹੀਦੀ ਹੈ।
ਓਕੇ। ਹੂੰ ਠੀਕ ਹੈ।
ਹਾਂਜੀ
ਸਰ, ਤੁਹਾਡੀ ਹੋਰ ਖਾਸੀਅਤ ਕੀ ਹੈ? ਜਿਸ ਤਰ੍ਹਾਂ Honey ਤਾਂ ਤੁਸੀਂ ਬਹੁਤ ਤਰ੍ਹਾਂ ਦੀਆਂ ਰੱਖੀਆਂ, ਅ, ਜਾਮਨ ਵਾਲੀ ਵੀ, ਹੋਰ ਅਲੱਗ-ਅਲੱਗ, ਇੱਕ ਮੇਨ ਖਾਸੀਅਤ ਕੀ ਹੈ ਜਿਸ ਦੇ ਨਾਲ ਤੁਹਾਡੀ ਪਹਿਚਾਣ ਜਿਹੜੀ ਹੈ ਉਹ ਦਿਨ ਬ ਦਿਨ ਵੱਧ ਰਹੀ ਹੈ?
ਸਰ, ਜੇ ਅੱਜ ਦੇ ਟਾਈਮ ਤੇ ਗੱਲ ਕਰੀਏ, ਇੱਕ ਸਾਡਾ Honey ਬੇਸਡ ਗੁਲਕੰਦ ਆਉਂਦਾ, ਜਿਹੜਾ ਕਿ ਐਜ਼ ਅ ਗਟ ਫਿਟਨੈਸ ਦੇ ਲਈ ਜੀ ਫਿਟ ਨੈਚੁਰਲ ਦੇ ਨਾਮ ਤੋਂ ਆਉਂਦਾ।
ਹੂੰ ਹੂੰ ਹੂੰ
ਇਹਦੇ ਵਿੱਚ ਕੀ ਹੈ, ਸਾਡੇ ਡਿਫਰੈਂਟ ਹਰਬਸ ਹੈਗੀਆਂ ਨੇ with honey and rose petals ਦੇ ਨਾਲ, ਜਿਹੜਾ ਕਿ ਅੱਜ ਦੇ ਜਿਹੜਾ ਮੇਨ ਪ੍ਰੋਬਲਮ ਕੀ ਹੈ ਇਮਿਊਨਿਟੀ ਦੀ, ਇਹ ਐਜ਼ ਅ ਉਹਨੂੰ ਬੂਸਟ ਅਪ ਕਰਦਾ ਡੇਲੀ ਬੇਸਿਸ ਤੇ।
ਹੂੰ ਹੂੰ ਠੀਕ ਹੈ।
ਇਧਰ ਥਰੋਟ ਇਨਫੈਕਸ਼ਨਸ ਹੋਣ, ਇਹ ਐਜ਼ ਅ ਡੇਲੀ ਬੇਸ ਤੇ ਕਹ ਲਓ ਡਾਕਟਰ ਹੈਗਾ ਆਪਣੇ ਘਰ।
ਹੂੰ ਹੂੰ ਓਕੇ ਜੀ
ਹੁਣ ਇਹਦੇ ਇੱਕ ਸਾਡੀ Honey ਬੇਸਡ ਅਲਸੀ ਪਿੰਨੀਜ਼ ਆ ਰਹੀਆਂ ਨੇ, ਇਹ ਵੀ ਅਸੀਂ ਸਪੈਸ਼ਲੀ ਲਾਂਚ ਕੀਤੀਆਂ ਨੇ, ਸਾਡੇ ਵਿੰਟਰਸ ਵਿੱਚ ਹੌਟ ਸੈਲਿੰਗ ਜਾਂਦੀਆਂ ਨੇ।
ਜੀ ਹੂੰ
ਇਹਦੇ ਵਿੱਚ ਕੀ ਹੈ, ਸ਼ੂਗਰ ਜਿਹਦਾ ਆਪਾਂ ਪੁਰਾਣੇ ਟਾਈਮ 'ਚ ਯੂਜ਼ ਕਰਦੇ ਸੀਗੇ, ਆਟਾ ਪਾ ਲੈਂਦੇ ਆ, ਇਹਦੇ ਵਿੱਚ ਜਸਟ Honey, ਜੈਗਰੀ ਤੇ ਸਾਡੀ ਅਲਸੀ ਹੈ।
ਠੀਕ ਹੈ। ਹੂੰ ਹੂੰ ਠੀਕ ਹੈ।
ਹਾਂਜੀ, ਇੱਕ ਇੱਦਾਂ ਹੀ ਕਾਰਪੋਰੇਟ ਗਿਫਟਿੰਗ ਦੇ ਲਈ ਸਪੈਸ਼ਲੀ ਅਸੀਂ ਇਸ ਵਾਰ ਲਾਂਚ ਕੀਤੇ ਨੇ ਗਿਫਟ ਹੈਂਪਰਸ, ਜਿਹਦੇ ਨਾਲ ਕੀ ਹੈ, ਜਿੰਨੇ ਵੀ ਹਾਈ ਐਂਡ ਬਿਜ਼ਨੈਸਸ ਨੇ, ਉਹਨਾਂ ਨੂੰ ਅਸੀਂ ਇਹ ਚੀਜ਼ ਪ੍ਰੋਵਾਈਡ ਕਰ ਰਹੇ
ਓਕੇ। ਹੂੰ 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 ਮਤਲਬ ਸਰ, ਤੁਸੀਂ ਇੱਕ Honey ਨੂੰ ਇੱਕ ਮੈਡੀਕਲ ਉਹਨੂੰ ਰੂਪ ਦੇਣ ਦੀ ਕੋਸ਼ਿਸ਼ ਕੀਤੀ ਹੈ ਵੀ ਲੋਕਾਂ ਦੀ ਪ੍ਰੋਬਲਮਸ ਠੀਕ ਕਰਨੀ ਹੈ।
ਯੈਸ ਯੈਸ ਰਾਦਰ then ਕਿ ਨਾਰਮਲੀ ਆਪਾਂ ਨੂੰ ਹੁੰਦਾ ਕਿ just honey once in a while ਕੋਈ ਵੀ ਬੰਦਾ ਲੈਂਦਾ, ਜਿੱਦਾਂ ਸਾਲ ਮਗਰੋਂ ਕਿਸੇ ਨੂੰ ਖੰਘ ਖਰਾਸ਼ ਵਗੈਰਾ ਹੁੰਦੀ।
ਹਾਂ। ਹੂੰ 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 ਹੂੰ
ਹੁਣ ਉਹਨੂੰ ਅਸੀਂ ਐਜ਼ ਅ ਡੇਲੀ ਰੂਟੀਨ ਤੇ ਸ਼ਿਫਟ ਕੀਤਾ ਹੋਇਆ, ਯੈਸ, ਤਾਂ ਕਿ ਜੋ ਉਹਦੇ ਨਿਊਟ੍ਰੀਐਂਟਸ ਨੇ, ਐਂਜ਼ਾਈਮਸ ਨੇ, ਉਹ ਸਾਰੇ ਆਪਾਂ ਡੇਲੀ ਕੰਜ਼ਿਊਮ ਕਰ ਸਕੀਏ।
ਠੀਕ ਹੈ। ਹੂੰ ਮੇਨ ਟਾਰਗੇਟਡ ਆਡੀਅੰਸ ਕਿਸ ਨੂੰ ਲੈ ਕੇ ਚੱਲ ਰਹੇ ਹੋ ਤੁਸੀਂ?
ਸੋ ਮੇਨ ਜੇ ਗੱਲ ਕਰੀਏ, ਇਸ ਟਾਈਮ ਸਾਡਾ ਹਰ ਇੱਕ ਬੰਦਾ ਹੈਗਾ ਟਾਰਗੇਟ, ਜੇ ਗੱਲ ਕਰੀਏ ਇਕੱਲੇ ਜੈਨਜ਼ੀਜ਼ ਨਹੀਂ ਹੈਗੇ, ਬਟ ਮੇਨਲੀ ਸਾਨੂੰ ਦੇਖਣਾ ਪਊਗਾ ਕਿ ਉਹਨਾਂ ਦੀ ਕੰਜ਼ੰਪਸ਼ਨ ਕਿੱਦਾਂ ਹੈਗੀ ਹੈ।
ਹੂੰ ਹੂੰ ਹੂੰ
ਹੁਣ ਜਿਵੇਂ ਤਾਂ ਫਿਟਨੈਸਸ ਨੇ, ਲਾਈਕ ਜਿਮ ਫਰੀਕਸ ਹੈਗੇ ਨੇ, ਅਸੀਂ ਉਹ ਸਾਰਿਆਂ ਨੂੰ ਟਾਰਗੇਟ ਕਰ ਰਹੇ ਹਾਂ।
ਹੂੰ ਠੀਕ ਹੈ।
ਜਿੰਨੇ ਵੀ ਐਜ਼ ਅ ਪਾਕਟਸ ਫਰੈਂਡਲੀ ਨੇ ਤਾਂ ਕਿ ਉਹ ਹਰ ਇੱਕ ਚੀਜ਼ ਕੰਜ਼ਿਊਮ ਕਰ ਸਕਣ। ਮੇਨਲੀ ਅਸੀਂ ਜਸਟ ਇੱਕ ਪਰਸੈਂਟ ਨੂੰ ਟਾਰਗੇਟ ਕਰ ਰਹੇ ਹਾਂ, ਜਿੰਨੇ ਵੀ ਹੈਲਦੀ ਨੇ ਇਹ ਚੀਜ਼।
ਠੀਕ ਹੈ। ਹਾਂ, ਮਾਰਕੀਟ ਸਾਈਜ਼ ਸਰ ਤੁਹਾਡਾ ਕਿੰਨਾ ਕੁ ਹੋਇਆ? ਹੁਣ ਤੁਸੀਂ ਅ, ਕਦੋਂ ਤੋਂ ਬਿਲਕੁਲ ਪੂਰਾ ਮਾਰਕੀਟ ਦੇ ਵਿੱਚ, ਰਿਟੇਲ ਦੇ ਵਿੱਚ ਵੀ ਆਏ ਹੋ, ਮਾਰਕੀਟ ਸਾਈਜ਼ ਤੁਹਾਡਾ ਹੁਣ ਤੱਕ ਕਿੰਨਾ ਹੋਇਆ?
ਸਰ, ਜੇ ਕਰੰਟਲੀ ਗੱਲ ਕਰੀਏ, ਅਸੀਂ ਨਾਰਥ ਇੰਡੀਆ ਨੂੰ ਇਸ ਟਾਈਮ ਟੈਪ ਕਰ ਚੁੱਕੇ ਹਾਂ।
ਹੂੰ
ਜੰਮੂ ਕਸ਼ਮੀਰ ਸਾਡੀ ਅਵੇਲੇਬਿਲਿਟੀਜ਼ ਹੈਗੀਆਂ ਨੇ ਐਂਡ ਇੱਦਾਂ ਹੀ ਜਿੰਨੇ ਵੀ ਪੰਜਾਬ ਦੇ ਹਾਈ ਐਂਡ ਕਹਿ ਸਕਦੇ ਹਾਂ ਆਪਾਂ ਰਿਟੇਲ ਕਾਊਂਟਰਸ ਨੇ in tri cities like Chandigarh, Mohali, ਉਹ ਸਾਰਿਆਂ ਤੇ ਸਾਡੀ ਅਵੇਲੇਬਿਲਿਟੀਜ਼ ਹੈਗੀਆਂ।
ਹੂੰ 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 ਜੀ।
ਮੋਰ ਓਵਰ ਸਾਡੀ ਕਮਰਸ਼ੀਅਲ ਵੈਬਸਾਈਟ ਹੈ, ਅਸੀਂ ਆਲ ਦਾ ਵੇ ਜਿੰਨਾ ਵੀ ਇੰਟਰਨੈਟ ਤੇ ਅਸੀਂ ਅਵੇਲੇਬਲ ਹੈ।
ਹੂੰ ਜੀ, ਬਹੁਤ ਬਹੁਤ ਧੰਨਵਾਦ ਜੀ। ਤੇ ਇਹ ਸਟਾਰਟਅਪਸ ਲੈ ਕੇ ਬਹੁਤ ਸਾਰੇ ਲੋਕ ਆਏ ਨੇ, ਤਾਂ ਇੱਕ ਸ਼ਹਿਦ ਨੂੰ ਦਵਾਈ ਦੇ ਤੌਰ ਤੇ ਵਰਤਿਆ ਜਾ ਰਿਹਾ ਹੈ ਕਿ ਕਿਸ ਤਰੀਕੇ ਨਾਲ ਸ਼ਹਿਦ ਵੀ ਤੁਹਾਡੀਆਂ ਬਿਮਾਰੀਆਂ ਜਿਹੜੀਆਂ ਉਹ ਠੀਕ ਕਰ ਸਕਣਗੇ। ਤਾਂ ਹੋਰ ਅਪਡੇਟਸ ਨਾਲ ਜੁੜੋ। ਲੁਧਿਆਣਾ ਤੋਂ ਸਨਮਜੀਤ ਸਿੰਘ, ਕੈਮਰਾਮੈਨ ਬੰਟੀ ਦੇ ਨਾਲ Jan Hetaishi.